ਪਰ ਇੱਕ ਅਨੁਭਵੀ ਬਚਨ ਜਦ ਬੋਲਦੇ ਸੀ ਨਾ, ਉਹ ਵੱਡੇ ਵੱਡੇ ਵਿਦਵਾਨਾਂ ਦੀਆਂ ਨੀਵੀਆਂ ਪੈ ਜਾਂਦੀਆਂ ਸੀ। ਪਟਨਾ ਸਾਹਿਬ ਦੀਵਾਨ ਲੱਗੇ ਸੀ ਤਖਤ ਤੇ, ਉੱਥੇ ਜਿਹੜਾ ਗਿਆਨੀ ਸੀ ਕਥਾਵਾਚਕ ਤਖਤ ਤੇ ਪਟਨਾ ਸਾਹਿਬ, ਉਹ ਵਿਦਾਂਤੀ ਸੀ। ਵਿੱਦਿਆ ਅੰਤ, ਇੰਨੀ ਵਿੱਦਿਆ ਦਾ ਅੰਤ, ਵੇਦਾਂਤ ਬਹੁਤ ਮਹਿੰਗੀ ਵਿੱਦਿਆ ਸਾਧ ਸੰਗਤ ਜੀ। ਉਹ ਵਿਦਾਂਤੀ ਸੀ, ਵੇਦਾਂਤ ਪੜ੍ਹਿਆ ਹੋਇਆ ਸੀ। ਜਿਹੜੇ ਹੈੱਡ ਗ੍ਰੰਥੀ ਸੀ ਉਹ ਕਹਿੰਦੇ ਗਿਆਨੀ ਜੀ ਚਲੋ ਦੀਵਾਨ ਲੱਗੇ ਆਪਾਂ ਦੀਵਾਨ ਚੱਲੀਏ। ਕਹਿੰਦੇ ਉਹ ਰਾੜੇ ਵਾਲਿਆਂ ਦੇ ਦੀਵਾਨ 'ਚ ਕੀ ਜਾਣਾ, ਭਗਤ ਧੰਨੇ ਦੀ ਸਾਖੀ, ਨਾਮਦੇਵ ਦੀ ਸਾਖੀ, ਕਬੀਰ ਜੀ ਦੀ ਸਾਖੀ। ਗ੍ਰੰਥੀ ਜੀ ਕਹਿੰਦੇ ਚਲੋ ਉਹ ਵੀ ਪ੍ਰਵਾਨਕ ਭਗਤ ਨੇ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਸਤਿਕਾਰ ਯੋਗ ਨੇ ਉਹ ਵੀ। ਆ ਗਏ ਉਹ ਗ੍ਰੰਥੀ ਜੀ ਦੇ ਕਹੇ ਤੇ ਉਹ ਗਿਆਨੀ ਜੀ ਨੂੰ ਵਿੱਦਿਆ ਦਾ ਸੀ ਮਨ ਦੇ ਵਿੱਚ, ਮੈਂ ਵੇਦਾਂਤੀ ਹਾਂ। ਜਦੋਂ ਪੰਡਾਲ 'ਚ ਦਾਖਲ ਹੋਏ ਨਾ, ਜਥੇਦਾਰ ਮਹਾਰਾਜ ਨੇ ਵੇਦਾਂਤ ਤੇ ਵਿਚਾਰ ਸ਼ੁਰੂ ਕਰ ਲਈ। ਉਹ ਆ ਕੇ ਬੈਠ ਗਏ। ਗਿਆਨੀ ਜੀ ਸੁਣਦੇ ਸੁਣਦੇ ਸਿਰ ਥੱਲੇ ਨੂੰ ਜਾਈ ਗਿਆ, ਧਰਤੀ ਨਾਲ ਲੱਗਣ ਵਾਲਾ ਹੋ ਗਿਆ। ਸਮਾਪਤੀ ਹੋ ਗਈ, ਮਗਰ ਹੀ ਉੱਠ ਕੇ ਆ ਗਏ ਜਥੇਦਾਰ ਮਹਾਰਾਜ ਦੇ। ਬੈਠੇ ਸੀ, ਕਹਿੰਦੇ ਬਾਬਾ ਜੀ ਅੱਜ ਜਿਹੜਾ ਤੁਸੀਂ ਵੇਦਾਂਤ ਸੁਣਾਇਆ ਕਿੱਥੋਂ ਪੜ੍ਹਿਆ? ਜਥੇਦਾਰ ਮਹਾਰਾਜ ਕਹਿੰਦੇ ਕਿਹੜਾ ਵੇਦਾਂਤ? ਕਹਿੰਦੇ ਮਹਾਰਾਜ ਜਿਹੜਾ ਤੁਸੀਂ ਸੁਣਾਇਆ ਇਹ ਗ੍ਰੰਥਾਂ 'ਚ ਨਹੀਂ ਹੈ। ਕਹਿੰਦੇ ਅੱਛਾ। ਕਹਿੰਦੇ ਸੰਤ ਮਹਾਰਾਜ ਸੁਣਦੇ ਹੁੰਦੇ ਸੀ ਰੋਜ਼ 1 ਘੰਟਾ ਗ੍ਰੰਥ ਪੜ੍ਹਨਾ ਜਾਂ ਸੁਣਨਾ, ਇਹ ਵੀ ਇੱਕ ਭਗਤੀ ਦਾ ਹਿੱਸਾ ਹੈ, ਗ੍ਰੰਥ ਪੜ੍ਹਨਾ ਹੈ ਜਾਂ ਸੁਣਨਾ ਹੈ। ਜਿਵੇਂ ਆਪਾਂ ਗਿਣਤੀ ਕਰਦੇ ਨੇ 1 2 3 4 5 6 7 8 9 10, ਇਹ ਗਿਣਤੀ 1 2, ਇਸੇ ਤਰ੍ਹਾਂ ਭਗਤੀ ਦਾ ਇੱਕ ਹਿੱਸਾ ਹੈ ਧਾਰਮਿਕ ਗ੍ਰੰਥ ਪੜ੍ਹਨੇ। ਜਦੋਂ ਮੌਕਾ ਮਿਲੇ, ਪਰ ਪੜ੍ਹਨੇ ਕਾਹਦੇ ਵਾਸਤੇ? ਮਨ ਸਮਝਾਵਣ ਕਾਰਨੇ, ਕਛੁਅਕ ਪੜ੍ਹੀਐ ਗਿਆਨ। ਕਹਿੰਦੇ ਸੰਤ ਮਹਾਰਾਜ ਸੁਣਦੇ ਹੁੰਦੇ ਸੀ। ਛੋਟੇ ਮਹਾਰਾਜ ਨੇ ਸਾਰੀ ਰਾੜਾ ਸਾਹਿਬ ਦੀ ਸੇਵਾ ਸੰਭਾਲ ਕਰਾਈ ਹੈ ਤੇ ਜਥੇਦਾਰ ਮਹਾਰਾਜ ਨੂੰ ਪ੍ਰਚਾਰ ਕਰਨ ਲਾਇਆ। ਫਿਰ 12 ਸਾਲ ਜਥੇਦਾਰ ਮਹਾਰਾਜ ਨੇ ਦੀਵਾਨ ਲਏ, ਡਬਲ ਡਬਲ, ਦਿਨੇ ਕਿਤੇ ਰਾਤ ਕਿਤੇ। ਸੋ ਸਾਧ ਸੰਗਤ ਜੀ ਅੰਮ੍ਰਿਤ ਸੰਚਾਰ ਹਰ ਤੀਜੇ ਦਿਨ ਹੁੰਦਾ ਸੀ।
ਆਪਣੇ ਮਹਾਂਪੁਰਸ਼ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦੀ ਡਿਊਟੀ ਸੀ ਲੰਗਰ 'ਚ। ਜਿਹੜਾ ਲੰਗਰ ਦਾ ਇੰਚਾਰਜ ਹੁੰਦਾ ਉਹਨੂੰ ਸ੍ਰੀਮਾਨ ਕਹਿੰਦੇ। ਜਿਵੇਂ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੂੰ ਵੀ ਸ੍ਰੀਮਾਨ ਕਹਿੰਦੇ ਸੀ। ਉਹਨਾਂ ਤੋਂ ਪਹਿਲਾਂ ਵੀ ਸ੍ਰੀਮਾਨ ਹੈਗੇ ਸੀ, ਬਾਅਦ ਵਿੱਚ ਵੀ ਕਈ ਸ੍ਰੀਮਾਨਾਂ ਦੀ ਡਿਊਟੀ ਲੱਗੀ ਹੈ। ਇਹ ਲੰਗਰ ਦੇ ਸ੍ਰੀਮਾਨ ਸੀ। ਇਹਨਾਂ ਨੇ ਵਿੱਦਿਆ ਪੜ੍ਹੀ ਸੀ ਸਵਾਮੀ ਸੰਤੋਖ ਸਿੰਘ ਜੀ ਤੋਂ। ਪੁਰਾਣੇ ਦਰਬਾਰ ਦੇ ਨਾਲ ਸੀ ਕਮਰਾ, ਸਵਾਮੀ ਜੀ ਲਿਖਿਆ ਸੀ ਉਹਨਾਂ ਦੇ ਕਮਰੇ ਉੱਤੇ। ਬਹੁਤ ਬੰਦਗੀ ਵਾਲੇ ਸੀ, ਸਾਰੀ ਰਾਤ ਮੁਰਦਾ ਆਸਣ 'ਚ ਪੈ ਕੇ ਸਿਮਰਨ ਕਰਦੇ। ਫਿਰ ਇਹ ਕੀਰਤਨ ਕਥਾ ਨਗਰਾਂ ਵਿੱਚ ਖੰਡ ਜਥਾ ਲੈ ਕੇ ਖੰਡ ਪਾਠੀਆਂ ਦਾ ਨਗਰਾਂ 'ਚ ਜਾਂਦੇ। ਇਹਨਾਂ ਨਗਰਾਂ 'ਚ ਬੜੇ ਅਖੰਡ ਪਾਠ ਕੀਤੇ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਨੇ। ਅਬਦਲਪੁਰ ਭਾਈ ਗੁਰਦੇਵ ਸਿੰਘ ਦੇ ਘਰੇ ਅਖੰਡ ਪਾਠ ਰੱਖਿਆ ਹੋਇਆ ਸੀ। ਭਾਈ ਪਾਲ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਘਰੇ ਦਰਸ਼ਨ ਦਿਓ। ਇਹਨਾਂ ਕੋਲ ਟਰੈਕਟਰ ਸੀ ਸਵਰਾਜ, ਸ਼ਾਇਦ ਹਰੇ ਰੰਗ ਦੇ ਸੀ ਉਹ। ਮਗਰਾਟ ਤੇ ਬੈਠੇ ਮਹਾਂਪੁਰਸ਼ ਸੰਤ ਬਾਬਾ ਸੁਖਦੇਵ ਸਿੰਘ ਜੀ। ਇੱਕ ਪਾਸੇ ਸ਼ਾਇਦ ਜਥੇਦਾਰ ਜੀ ਹੋਰ ਸਿੰਘ ਬੈਠੇ ਸੀ। ਇੱਥੇ ਆ ਕੇ ਖੜ ਗਿਆ, ਜਿਹੜਾ ਰਸਤਾ ਮੁੜਦਾ ਨਾ ਇੱਧਰ ਨੂੰ, ਇੱਥੇ ਖੜ ਗਏ। ਇਹ ਕਈ ਸਾਲ ਪਹਿਲਾਂ ਦੀ ਗੱਲ ਹੈ, ਭਗਤ ਜੀ ਵੀ ਨਾਲ ਸੀ। ਇੱਥੇ ਖੜ ਕੇ ਕਹਿੰਦੇ ਆ ਜਿਹੜਾ ਤਿੰਨ ਖੂੰਜਾ ਕਿੱਲਾ ਹੈ ਨਾ, ਇੱਥੇ ਅਸੀਂ ਰੌਣਕ ਲੱਗੀ ਦੇਖੀ ਹੈ। 8 ਸਾਲ ਪਹਿਲਾਂ ਦੀ ਗੱਲ ਹੈ। ਇੰਨੇ ਨੇਤਰ ਖੁੱਲ੍ਹੇ ਸੀ ਮਹਾਂਪੁਰਸ਼ਾਂ ਦੇ, ਉਹ ਜਗ੍ਹਾ ਦੇਖ ਲਈ ਵੀ ਇਹਨੇ ਤੀਰਥ ਬਣਨਾ। ਜਿਹੜੇ ਅੱਖਾਂ ਵਾਲੇ ਆਉਂਦੇ ਆ, ਆਉਣ ਵਾਲੇ ਟਾਈਮ ਨੂੰ ਦੇਖ ਲੈਂਦੇ ਆ। ਕਹਿੰਦੇ ਭਾਈ ਆਹ ਕਿੱਲੇ ਦੇ ਵਿੱਚ ਅਸੀਂ ਰੌਣਕ ਲੱਗੀ ਹੋਈ ਦੇਖੀ ਹੈ। ਭਗਤ ਜੀ ਕਹਿੰਦੇ ਲਾ ਦਿਓ ਰੌਣਕ ਮਹਾਰਾਜ। ਇਹ ਸਿੰਘ ਵੀ ਕਹਿਣ ਲੱਗੇ ਮਹਾਰਾਜ ਲਾ ਦਿਓ ਰੌਣਕ। ਫਿਰ ਕਹਿੰਦੇ ਨਹੀਂ, ਅਸੀਂ ਤਾਂ ਉਹ ਗੱਲ ਕੀਤੀ ਹੈ ਜੀ, ਹੁਕਮ ਹੋਇਆ ਫੇਰ ਲੱਗੂਗੀ। ਫਿਰ ਇੱਥੇ ਕੱਲਰ ਹੁੰਦਾ ਸੀ ਪਹਿਲਾਂ, ਛਪੜੀਆਂ ਡੰਗਰ ਚੁਗਦੇ ਹੁੰਦੇ ਸੀ।
ਇੱਥੇ ਦੀਵਾਨ ਵੀ ਲੱਗਿਆ ਸੰਤ ਮਹਾਰਾਜ ਦੇ। 68 ਤੀਰਥ ਜੈ ਸਾਧ ਪਗ ਧਰੈ। ਭਾਵੇਂ ਇਸ ਇਲਾਕੇ ਉੱਤੇ ਨੌਵੇਂ ਪਾਤਸ਼ਾਹ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ, ਆਪਣੇ ਨੇੜੇ ਨਿੰਮ ਸਾਹਿਬ ਗੁਰਦੁਆਰਾ, ਜਿੱਥੇ ਸਤਿਕਾਰਯੋਗ ਬਾਬਾ ਅਮਰੀਕ ਸਿੰਘ ਜੀ ਮਹਾਰਾਜ ਦੀ ਸੇਵਾ ਚੱਲਦੀ ਹੈ, ਉਹ ਉਹਨਾਂ ਦੀਆਂ ਬਖਸ਼ਿਸ਼ਾਂ ਨੇ ਇਸ ਇਲਾਕੇ ਉੱਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ। ਪਰ ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਇਹ ਨਿਸ਼ਾਨੀ ਹੈ ਕਿ ਜਿੱਥੇ ਬੰਦਗੀ ਵਾਲੇ ਰੱਬ ਦੇ ਪਿਆਰੇ ਆਪਣੇ ਮੁਬਾਰਕ ਚਰਨ ਧਰਦੇ।